ਹੁਣ ਗੱਲ ਕਰਦੇ ਹਾਂ ਸੋਭਾ ਸਿੰਘ ਦੁਆਰਾ ਬਣਾਈ ਗਈ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਮਨਘੜੰਤ ਤਸਵੀਰ ਦੀ, ਜੋ ਸੋਭਾ ਸਿੰਘ ਦੇ ਦਿਮਾਗ ਦੀ ਉਪਜ ਹੈ। 100 ਕੁ ਸਾਲ ਪਹਿਲਾਂ ਸੋਭਾ ਸਿੰਘ ਦੁਆਰਾ ਸਿੱਖ ਕੌਮ ਨਾਲ ਹਾਸਾ ਮਜ਼ਾਕ ਕੀਤਾ ਗਿਆ ਸੀ। ਉਸ ਦੇ ਦੁਆਰਾ ਬਾਬੇ ਨਾਨਕ ਦੀ ਜੋ ਤਸਵੀਰ ਬਣਾਈ ਗਈ ਸੀ, ਮਾਲਾ ਧਾਰੀ ਬਾਬਾ ਨਾਨਕ, ਇੱਕ ਸਿਰ 'ਤੇ ਮਾਲਾ, ਇੱਕ ਹੱਥ ਵਿੱਚ ਮਾਲਾ, ਇੱਕ ਗਲ ਵਿੱਚ ਮਾਲਾ, ਭਗਵਾਂ ਧਾਰੀ, ਕੰਬਲੀ ਅਤੇ ਕੋਲ ਇੱਕ ਲੋਟਾ। ਜੋ ਬਾਬਾ ਨਾਨਕ ਪੂਰੇ ਸੰਸਾਰ ਦਾ ਚੱਕਰ 30,000 ਕਿਲੋਮੀਟਰ ਪੈਦਲ ਚੱਲ ਕੇ ਕਰਦੇ ਹਨ। ਏਸ਼ੀਆ ਦੇ ਲਗਭਗ ਸਾਰੇ ਦੇਸ਼ਾਂ ਵਿੱਚ ਗਏ, ਅਲੱਗ-ਅਲੱਗ ਧਰਮਾਂ, ਅਲੱਗ-ਅਲੱਗ ਭਾਸ਼ਾ ਅਤੇ ਅਲੱਗ-ਅਲੱਗ ਕਬੀਲਿਆਂ ਦੇ ਲੋਕਾਂ ਨੂੰ ਮਿਲੇ, ਵਾਰਤਾਲਾਪ ਕੀਤਾ। ਸਿੱਧ ਮੰਡਲੀਆਂ ਨਾਲ ਵਿਚਾਰ ਤਕਰਾਰ ਕਰਨ ਵਾਲੇ ਬਾਬਾ ਨਾਨਕ, ਕੋਈ ਮੰਨ ਹੀ ਨਹੀਂ ਸਕਦਾ ਕਿ ਅਜਿਹੇ ਹੋਣਗੇ। ਕ੍ਰਾਂਤੀਕਾਰੀ ਬਾਬਾ ਨਾਨਕ, ਕਿਰਤੀ ਬਾਬਾ ਨਾਨਕ ਅਜਿਹਾ ਨਹੀਂ ਹੋ ਸਕਦਾ। ਮੈਂ ਤੁਹਾਨੂੰ ਹੀ ਪੁੱਛਦਾ ਹਾਂ ਕਿ ਤੁਸੀਂ ਫੈਸਲਾ ਕਰੋ ਕਿ ਤਸਵੀਰ ਅਸਲੀ ਹੈ ਜਾਂ ਨਕਲੀ। ਚਲੋ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਉਹਨਾਂ ਤੋਂ ਹੀ ਪੁੱਛ ਲੈਂਦੇ ਹਾਂ ਕਿ ਜੋ ਸੋਭਾ ਸਿੰਘ ਨੇ ਤਸਵੀਰ ਬਣਾਈ ਹੈ ਸ੍ਰੀ ਗੁਰੂ ਨਾਨਕ ਸਾਹਿਬ ਦੀ, ਕੀ ਇਹ ਅਸਲੀ ਹੈ? ਤੁਹਾਡੀ ਕਸਵੱਟੀ 'ਤੇ ਪੂਰੀ ਉਤਰਦੀ ਹੈ ਜਾਂ ਨਹੀਂ? ਤਾਂ ਸੱਚੇ ਪਾਤਸ਼ਾਹ ਜੀ, ਤੁਸੀਂ ਦੱਸ ਦਿਓ। ਮਾਥੇ ਤਿਲਕ ਹੱਥ ਮਾਲਾ ਬਾਨਾ, ਲੋਗਨ ਰਾਮ ਖਿਲੌਣਾ ਜਾਨਾ। ਹੱਥ 'ਚ ਮਾਲਾ। ਹੁਣ ਤੁਸੀਂ ਹੀ ਸਮਝੋ ਕਿ ਕੀ ਸਾਡੇ ਬਾਬਾ ਨਾਨਕ ਅਜਿਹੇ ਸਨ ਜੋ ਰੱਬ ਨੂੰ ਇਹ ਸਮਝਦੇ ਸਨ? ਦੂਸਰੀ ਲੈ ਲਓ। ਗਲ ਸਾਢੇ ਤੈਂ ਤੈਂ ਧੋਤੀਆਂ, ਤੇਰੇ ਪੈਨ ਤੱਗ, ਗਲੀ ਜਿਨ੍ਹਾਂ ਜਪਮਾਲੀਆਂ, ਲੋਟੇ ਹੱਥ ਨਿਬੱਗ, ਓਏ ਹਰ ਕੇ ਸੰਤ ਨਾ ਆਖੀਏ, ਬਾਨਾਰਸ ਕੇ ਠੱਗ। ਗਲ ਮਾਲਾ ਅਤੇ ਲੋਟਾ, ਦੋਨਾਂ ਚੀਜ਼ਾਂ ਦਾ ਹੀ ਜ਼ਿਕਰ ਹੋਇਆ ਹੈ। ਤੁਸੀਂ ਆਪ ਹੀ ਸਮਝ ਲਓ ਹੁਣ ਕਿ ਸੋਭਾ ਸਿੰਘ ਸਾਡੇ ਬਾਬਾ ਨਾਨਕ ਜੀ ਬਾਰੇ ਕੀ ਸੋਚਦੇ ਹਨ। ਤੀਜੀ ਉਦਾਹਰਨ, ਸਿਲ ਪੂਜਸ ਚੱਕਰ ਗਣੇਸ਼ੰ, ਨਿਸ ਜਾਗਸ ਭਗਤ ਪ੍ਰਵੇਸ਼ੰ, ਪਗ ਨਾਚਸ ਚਿੱਤ ਅਕਰਮੰ, ਇਹ ਲੰਪਟ ਨਾਚ ਅਧਰਮੰ। ਮ੍ਰਿਗ ਆਸਣ ਤੁਲਸੀ ਮਾਲਾ, ਕਰ ਉੱਜਲ ਤਿਲਕ ਕਪਾਲਾ, ਰਿੱਧੇ ਕੂੜ ਕੰਠ ਰੁਦਰਾਕਸ਼, ਰੇ ਲੰਪਟ ਕ੍ਰਿਸ਼ਨ ਅਭਾਗਸ, ਜਿਨ ਆਤਮ ਤਤ ਨਾ ਚੀਨਿਆ, ਸਭ ਫੋਕਟ ਧਰਮ ਅਬੀਨਿਆ। ਇੱਥੇ ਵੀ ਮਾਲਾ ਦੀ ਗੱਲ ਆਈ ਹੈ। ਤੁਸੀਂ ਆਪ ਹੀ ਸਮਝ ਸਕਦੇ ਹੋ ਕਿ ਫੋਟੋ ਬਣਾਉਣ ਵਾਲਾ, ਤਸਵੀਰ ਬਣਾਉਣ ਵਾਲਾ ਗੁਰੂ ਸਾਹਿਬ ਬਾਰੇ ਕੀ ਸੋਚਦਾ ਹੈ। ਚੌਥੀ ਉਦਾਹਰਨ, ਪੜ ਪੁਸਤਕ ਸੰਧਿਆ ਬਾਦੰ, ਸਿਲ ਪੂਜਸ ਬਗਲ ਸਮਾਦੰ, ਬਿਖ ਝੂਠ ਵਿਭੂਕਣ ਸਾਰੰ, ਤ੍ਰੈ ਕਾਲ ਤਿਹਾਲ ਵਿਚਾਰੰ ਗਲ ਮਾਲਾ, ਇੱਥੇ ਵੀ ਮਾਲਾ ਦਾ ਜ਼ਿਕਰ ਆ ਗਿਆ। ਗਲ ਮਾਲਾ ਤਿਲਕ ਲਲਾਟਿੰ ਦੋਇ ਧੋਤੀ ਬਸਤਰ ਕਪਾਟਿੰ ਜੇ ਜਾਨਸ ਬਰਮੰ ਕਰਮੰ ਸਭ ਫੋਕਟ ਨਿਹਚੋ ਕਰਮੰ। ਇੱਥੇ ਵੀ ਉੱਪਰ ਦਿੱਤੇ ਸਾਰੇ ਕੰਮ ਜਿੰਨੇ ਵੀ ਹਨ, ਫੋਕਟ ਕਰਮ ਹਨ। ਹੁਣ ਤੁਸੀਂ ਦੱਸੋ ਕਿ ਇਹ ਤਸਵੀਰ ਨਕਲੀ ਹੈ ਜਾਂ ਅਸਲੀ ਹੈ। ਜੇਕਰ ਨਕਲੀ ਹੈ ਤਾਂ ਇਸ ਨੂੰ ਖਰੀਦਣਾ ਬੰਦ ਕਰੋ। ਜੇਕਰ ਤੁਸੀਂ ਬੰਦ ਨਹੀਂ ਕਰੋਗੇ ਤਾਂ ਇਹ ਕੂੜ ਪ੍ਰਚਾਰ ਇਸੇ ਤਰ੍ਹਾਂ ਹੀ ਚੱਲਦਾ ਰਹੇਗਾ। ਭਾਈ ਵੀਰ ਸਿੰਘ ਦਿੱਲੀ ਵਿੱਚ ਕਿਸੇ ਪਹਿਚਾਣ ਵਾਲੇ ਦੇ ਘਰ ਠਹਿਰੇ ਹੋਏ ਸਨ। ਉੱਥੇ ਸੋਭਾ ਸਿੰਘ ਆਪਣੀ ਪੇਂਟਿੰਗ, ਜੋ ਗੁਰੂ ਨਾਨਕ ਦੇਵ ਜੀ ਦੀ ਮਨ ਘੜੰਤ ਪੇਂਟਿੰਗ ਹੈ, ਲੈ ਗਿਆ। ਹਰਦੇਵ ਸਿੰਘ, ਜੋ ਕਿ ਇੱਕ ਆਰਟਿਸਟ ਹੈ, ਉਹ ਵੀ ਮੌਜੂਦ ਸੀ। ਸੋਭਾ ਸਿੰਘ ਨੇ ਪੂਰਾ ਇੰਤਜ਼ਾਮ ਕਰ ਰੱਖਿਆ ਸੀ, ਮੀਡੀਆ ਵੀ ਬੁਲਾ ਰੱਖਿਆ ਸੀ। ਉਹ ਚਾਹੁੰਦਾ ਸੀ ਕਿ ਪੇਂਟਿੰਗ ਦੀ ਘੁੰਡ ਚੁਕਾਈ ਭਾਈ ਵੀਰ ਸਿੰਘ ਵੱਲੋਂ ਕਰਵਾਈ ਜਾਏ, ਕਿਉਂਕਿ ਭਾਈ ਵੀਰ ਸਿੰਘ ਇੱਕ ਮਹਾਨ ਵਿਦਵਾਨ ਸਨ। ਪੇਂਟਿੰਗ ਦੁਨੀਆ ਭਰ ਵਿੱਚ ਮਨਜ਼ੂਰ ਹੋ ਜਾਵੇਗੀ। ਭਾਈ ਵੀਰ ਸਿੰਘ ਦੇ ਅੱਗੇ ਪੇਂਟਿੰਗ ਰੱਖੀ ਗਈ। ਰੇਸ਼ਮੀ ਕੱਪੜਾ ਉੱਪਰ ਦਿੱਤਾ ਹੋਇਆ ਸੀ। ਜਦੋਂ ਭਾਈ ਵੀਰ ਸਿੰਘ ਨੇ ਕੱਪੜਾ ਚੁੱਕਿਆ, ਵੇਖਿਆ ਤੇ ਭਾਈ ਵੀਰ ਸਿੰਘ ਨੇ ਫੇਰ ਕੱਪੜਾ ਢੱਕ ਦਿੱਤਾ ਅਤੇ ਕਿਹਾ, ਇਹ ਮੇਰਾ ਬਾਬਾ ਨਾਨਕ ਹੋ ਹੀ ਨਹੀਂ ਸਕਦਾ, ਅਤੇ ਮੂੰਹ ਦੂਜੀ ਸਾਈਡ ਕਰ ਲਿਆ। ਸੋਭਾ ਸਿੰਘ ਨੂੰ ਇਸ ਗੱਲ ਤੋਂ ਗੁੱਸਾ ਆਇਆ ਅਤੇ ਪੇਂਟਿੰਗ ਚੁੱਕ ਕੇ ਬਾਹਰ ਆ ਗਿਆ ਅਤੇ ਪਿੱਛੇ ਹੀ ਹਰਦੇਵ ਸਿੰਘ, ਜੋ ਆਰਟਿਸਟ ਸੀ, ਪਿੱਛੇ ਹੀ ਆ ਗਿਆ। ਤਾਂ ਸੋਭਾ ਸਿੰਘ ਗੁੱਸੇ-ਗੁੱਸੇ ਵਿੱਚ ਕਹਿਣ ਲੱਗਾ ਕਿ ਭਾਈ ਵੀਰ ਸਿੰਘ ਨੂੰ ਕਲਾ ਬਾਰੇ ਕੀ ਪਤਾ ਹੈ? ਤਾਂ ਹਰਦੇਵ ਸਿੰਘ ਨੇ ਕਿਹਾ, ਜੇਕਰ ਭਾਈ ਵੀਰ ਸਿੰਘ ਨੂੰ ਪਤਾ ਨਹੀਂ ਹੈ ਤਾਂ ਮੈਨੂੰ ਤਾਂ ਪਤਾ ਹੈ ਨਾ ਕਿ ਤੂੰ ਗੁਰੂ ਨਾਨਕ ਦੇਵ ਜੀ ਦੀ ਜੋ ਤਸਵੀਰ ਬਣਾਈ ਹੈ, ਕਿਹੋ ਜਿਹੀ ਹੈ। ਤੂੰ ਇੱਕ ਤਸਵੀਰ ਲੈ ਲਈ, ਨਰਗਿਸ ਦੀਆਂ ਅੱਖਾਂ ਚਿਪਕਾ ਦਿੱਤੀਆਂ ਤੇ ਮਧੂਬਾਲਾ ਦੇ ਹੋਠ ਚਿਪਕਾ ਦਿੱਤੇ, ਦਾੜ੍ਹੀ ਲਾ ਦਿੱਤੀ ਤੇ ਪੱਗ ਬੰਨ੍ਹ ਦਿੱਤੀ, ਬਣਾ ਦਿੱਤਾ ਬਾਬਾ ਨਾਨਕ। ਇਹ ਮੈਂ ਵੀ ਜਾਣਦਾ ਹਾਂ ਔਰ ਤੂੰ ਵੀ ਜਾਣਦਾ ਹੈ।